ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਆ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਣਾ ਜੀ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਅੱਜ ਦੇ ਵਲੌਗ 'ਚ ਆਪਾਂ ਆਪਣੀਆਂ ਮੱਝਾਂ ਬਾਰੇ ਜਾਣਕਾਰੀ ਦੇਵਾਂਗੇ ਤੁਹਾਨੂੰ। ਚਲੋ ਜੀ, ਸਟਾਰਟ ਕਰਦੇ ਹਾਂ ਇਹਨਾਂ ਦੀ ਡਿਟੇਲ ਦੇਣੀ। ਤੇ ਪਹਿਲ ਤੇ ਹੈ ਜੀ ਆਪਣੇ ਕੋਲ ਆਹ ਕੱਟੀ। ਇਹ ਹੈਗੀ ਆਪਣੀ ਬੂਰੀ ਮੱਝ ਦੀ ਕੱਟੀ। ਇਹਦੀ ਉਮਰ ਹੋ ਗਈ ਸਹੀ 1 ਸਾਲ। ਤੇ ਇਹ ਹੈਗੀ ਆ ਜੀ 102699 ਦੀ ਕੱਟੀ। ਜੈਡ ਬਲੈਕ ਕੱਟੀ ਹੈ ਜਮਾਂ। ਬਾਕੀ ਤੁਸੀਂ ਬਰੀਡ ਦਾ ਊਂ ਵੀ ਪਤਾ ਲੱਗ ਜਾਂਦਾ ਦੇਖਣ 'ਚ ਹੀ। ਚਲੋ ਜੀ, ਹੁਣ ਆ ਗਈ ਦੂਸਰੀ ਕੱਟੀ ਦੀ ਵਾਰੀ। ਇਹ ਕੱਟੀ ਹੈਗੀ ਹੈ 10 ਮਹੀਨਿਆਂ ਦੀ ਤੇ ਇਹ ਹੈਗੀ ਹੈ 75 77 ਬੁੱਲ ਦੀ ਕੱਟੀ। ਤੇ ਇਹ ਜੀ ਹੈਗੀ ਆਪਣੀ ਵੱਡੀ ਮੱਝ ਦੀ ਕੱਟੀ। ਬਾਕੀ ਗਰੋਥ ਇਹਦੀ ਵਧੀਆ ਹੈਗੀ ਆਪਣੇ ਕੋਲ। ਲੋ ਜੀ, ਹੁਣ ਵਾਰੀ ਆ ਗਈ ਆਪਣੀ ਇਹ ਮੱਝ ਦੀ। ਇਹ ਆਪਾਂ ਉਧਰੋਂ ਦਿਖਾਉਂਦੇ ਹਾਂ ਤੁਹਾਨੂੰ। ਇਹ ਮੱਝ ਹੈਗੀ ਆ ਜੀ ਆਪਣੇ ਕੋਲ ਦੂਜੇ ਸੂਏ ਤੇ ਇਹ ਹੁਣ ਦੂਜੇ ਸੂਏ ਸੂਈ ਹੋਈ ਹੈ ਤੇ ਇਹ ਹੁਣ ਹੈਗੀ ਆ ਸੱਤਵਾਂ ਮਹੀਨਾ ਲੱਗ ਰਿਹਾ ਇਹਨੂੰ ਗੱਭਣ ਨੂੰ। ਤੇ ਹੁਣ ਇਸ ਟਾਈਮ ਇਹ 6 ਕਿਲੋ ਦੁੱਧ ਦੇਈ ਜਾਂਦੀ ਹੈ ਆਪਣੇ ਕੋਲ, ਦੋਹੇ ਟਾਈਮ ਦੁੱਧ ਦਿੰਦੀ ਹੈ। ਤੇ ਇਹਦੇ ਮਗਰ ਕੱਟੀ ਸੀ, ਉਹ ਆਪਾਂ ਸੇਲ ਕਰਤੀ। ਤੇ ਬਸ ਇਹਨੂੰ ਵੀ ਹੁਣ ਆਹ ਮੰਥ 'ਚ ਇੱਕ ਮਹੀਨਾ ਹੋਰ ਚੋ ਕੇ ਫੇਰ ਡਰਾਈ ਕਰ ਦਾਂਗੇ। ਇਹ ਦੂਜੇ ਸੂਏ ਸੂਈ ਹੋਈ ਹੈ। ਲਓ ਜੀ, ਹੁਣ ਆਪਾਂ ਅੰਦਰਲੀਆਂ ਮੱਝਾਂ ਦੀ ਡਿਟੇਲ ਦਿੰਨੇ ਆ। ਇਹਨਾਂ ਤਿੰਨਾਂ ਨੂੰ ਆਪਾਂ ਬਾਹਰ ਬੰਨ੍ਹ ਦਿੰਨੇ ਆ ਕਿਉਂਕਿ ਨਿੰਮ ਦੀ ਸਾਰਾ ਦਿਨ ਛਾਂ ਰਹਿੰਦੀ ਹੈ ਨੇ, ਸੋਹਣੀ ਹਵਾ ਚੱਲਦੀ ਰਹਿੰਦੀ ਇੱਥੇ। ਲਓ ਜੀ, ਅੰਦਰ ਚੱਲਦੇ ਹਾਂ ਹੁਣ ਆਪਾਂ ਤੇ ਬਾਕੀ ਸਾਰਿਆਂ ਨੂੰ ਆਪਾਂ ਅੰਦਰ ਬੰਨ੍ਹ ਦਿੰਨੇ ਆ। ਲਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਇਹ ਮੱਝ ਬਾਰੇ। ਇਹ ਮੱਝ ਆਪਣੇ ਕੋਲ ਹੁਣ ਚੌਥੇ ਸੂਏ ਸੂਊਗੀ। ਘਰ ਦੀ ਪਾਲੀ ਹੋਈ ਝੋਟੀ ਹੈ ਇਹ ਆਪਣੀ। ਤੇ ਇਹਨੇ ਪਿਛਲੇ ਸੂਏ ਵੀ ਦੁੱਧ ਬਹੁਤ ਵਧੀਆ ਦਿੱਤਾ। ਦੁੱਧ ਆਪਾਂ ਤੁਹਾਨੂੰ ਫੇਰ ਦੱਸਾਂਗੇ ਜਦੋਂ ਇਹ ਸੂਗੀ, ਨਾਲ ਤੁਹਾਨੂੰ ਦੁੱਧ ਦਿਖਾਵਾਂਗੇ ਵੀ ਇੰਨਾ ਦਿੰਦੀ ਹੈ। ਜੇ ਆਪਾਂ ਪਹਿਲਾਂ ਦੱਸ ਦਈਏ ਨਾ, ਫਿਰ ਐਂ ਲੱਗਦਾ ਵੀ ਅਗਲਾ ਗੱਪ ਮਾਰਦਾ ਗਾ। ਤਾਂ ਜਦੋਂ ਸੂਗੀ ਆਪਾਂ ਇਹਦਾ ਦੁੱਧ ਵੀ ਦਿਖਾਵਾਂਗੇ। ਤੇ ਹੁਣ ਇਹਦੇ 24-25 ਦਿਨ ਰਹਿ ਗਏ ਤੇ ਆਪਣੀ ਉਹ ਵੱਡੀ ਮੱਝ ਦੀ ਹੈ ਇਹ। ਚਲੋ ਜੀ, ਹੁਣ ਡਿਟੇਲ ਦਿੰਦੇ ਆਪਣੀ ਝੋਟੀ ਬਾਰੇ ਆਪਾਂ। ਤੇ ਇਹ ਝੋਟੀ ਆਪਣੀ ਹੈਗੀ ਹੈ ਜੀ 2 ਸਾਲ 3 ਕੁ ਮਹੀਨਿਆਂ ਦੀ, 4 ਕੁ ਮਹੀਨਿਆਂ ਦੀ। ਤੇ ਦੰਦੋਂ ਇਹ ਖੀਰੀ ਹੈ ਤੇ ਇਹ ਹੁਣ ਹੈਗੀ ਹੈ ਜੀ ਪੰਜਵੇਂ ਮਹੀਨੇ 'ਚ ਗੱਭਣ ਲੱਗੀ ਹੋਈ ਹੈ। ਇਹ ਹੁਣ ਛੇਵਾਂ ਲੱਗ ਜੂ ਇਹਨੂੰ। ਤੇ ਉਹ ਮੱਝ ਦੀ ਕੱਟੀ ਹੈ ਜੀ ਇਹ ਪਹਿਲੇ ਸੂਏ ਦੀ। ਲੋ ਜੀ, ਹੁਣ ਆਪਾਂ ਦਿੰਦੇ ਆਪਣੀ ਬੂਰੀ ਵਾਲੇ ਡਿਟੇਲ।
ਇਹ ਆਪਣੀ ਬੂਰੀ ਮੱਝ ਹੈ ਜੀ, ਤੇ ਇਹ ਵੀ ਆਪਣੀ ਘਰ ਦੀ ਪਾਲੀ ਹੋਈ ਹੈ। ਇਹ ਵੀ ਹੁਣ ਚੌਥੇ ਸੂਏ ਸੂਊਗੀ। ਦੋਹਾਂ ਦੀ ਉਮਰ ਸੇਮ ਹੈ ਉਹਦੀ ਤੇ ਇਹਦੀ, ਤੇ ਚੌਥੇ ਸੂਏ ਸੂਊਗੀ। ਤੇ ਇਹ ਕੱਟੀ ਪਿਛਲੇ ਸੂਏ ਦੀ ਉਹ ਵਾਲੀ ਜਿਹੜੀ ਬਾਹਰ ਬੈਠੀ ਹੈ, ਤੇ ਹੁਣ ਇਹਨੂੰ ਅੱਠਵਾਂ ਮਹੀਨਾ ਲੱਗ ਰਿਹਾ ਹੈ ਗੱਭਣ ਨੂੰ। ਤੇ ਹੁਣ ਆਪਾਂ ਇਹ ਦੁੱਧੋਂ ਡਰਾਈ ਕਰਤੀ ਇਸ ਟਾਈਮ। ਤੇ ਇਹਦਾ ਵੀ ਦੁੱਧ ਆਪਾਂ ਤੁਹਾਨੂੰ ਫੇਰ ਹੀ ਦੱਸਾਂਗੇ ਜਦੋਂ ਸੂ ਪਈ, ਨਾਲੇ ਦਿਖਾਵਾਂਗੇ ਦੁੱਧ ਉਦੋਂ ਵੀ ਕਿੰਨਾ ਦਿੰਦੀ ਹੈ ਇਹ। ਲਓ ਜੀ, ਹੁਣ ਸ਼ੇਅਰ ਕਰਦੇ ਆਪਾਂ ਆਪਣੀ ਇਹ ਕੱਟੀ ਦੀ ਡਿਟੇਲ ਤੁਹਾਡੇ ਨਾਲ। ਇਹ ਕੱਟੀ ਹੈਗੀ ਹੈ ਜੀ 75 77 ਬੁੱਲ ਦੀ, ਤੇ ਇਹ ਹੈਗੀ ਹੈ 4 ਮਹੀਨਿਆਂ ਦੀ। ਤੇ ਇਹ ਮੱਝ ਹੈਗੀ ਹੈ ਜੀ, ਇਹ ਕੱਟੀ ਦੀ ਮਾਂ ਤੇ ਉਹ ਝੋਟੀ ਦੀ ਮਾਂ। ਇੱਕ ਮਿੰਟ, ਉਹ ਝੋਟੀ ਦੀ ਮਾਂ। ਇਹ ਆਪਣੇ ਕੋਲ ਹੁਣ ਤਿੰਨ ਸੂਏ ਸੂ ਪਈ। ਇਹਨੇ ਪੀਕ ਲੈਵਲ ਤੇ ਦਿੱਤਾ ਸੀ 22.5, 23 ਕਿਲੋ ਦੁੱਧ, ਤੇ ਹੁਣ ਇਸ ਟਾਈਮ ਇਹ 13-14 ਕਿਲੋ ਦੁੱਧ ਦੇਈ ਜਾਂਦੀ ਹੈ, ਕਿਉਂਕਿ 4 ਮਹੀਨਿਆਂ ਦੀ ਸੂਈ ਹੋ ਗਈ। ਕਿਉਂਕਿ ਨਾ ਇਹਨੂੰ ਤਿੰਨ ਵਾਰ ਲਗਾਤਾਰ ਮਸਟਾਈਟਿਸ ਆ ਗਈ, ਤਾਂ ਕਰਕੇ ਇਹ ਦੁੱਧ ਜਮਾ ਘਟਾ ਗਈ ਸੀ। ਸਾਰਾ 6 ਲੀਟਰ ਦੁੱਧ ਰਹਿ ਗਿਆ ਸੀ ਦੋਨੇ ਟਾਈਮਾਂ ਦਾ। ਤਿੰਨ ਵਾਰ ਲਗਾਤਾਰ 15 ਦਿਨਾਂ 'ਚ ਹੀ ਆ ਗਈ ਸੀ ਇਹਨੂੰ ਮਸਟਾਈਟਿਸ, ਪਰ ਫਿਰ ਵੀ ਹੁਣ ਰਿਕਵਰ ਕਰ ਗਈ, ਦੁੱਧ 13-14 ਕੁ ਕਿਲੋ ਦੇਣ ਲੱਗ ਰਹੀ ਹੈ। ਤੇ 2 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ। ਲੋ ਜੀ, ਹੁਣ ਵਾਰੀ ਆ ਗਈ ਆਪਣੀ ਵੱਡੀ ਮੱਝ ਦੀ। ਇਹ ਆਪਣੀ ਵੱਡੀ ਮੱਝ ਹੈ ਜੀ। ਇਹ ਹੁਣ ਆਪਣੇ ਕੋਲ 11ਵਾਂ ਸੂਆ ਸੂਊਗੀ ਇਸ ਟਾਈਮ, ਤੇ ਇਹ ਵੀ ਸੱਤਵਾਂ ਮਹੀਨਾ ਲੱਗ ਰਿਹਾ ਇਹਨੂੰ ਗੱਭਣ ਨੂੰ। ਤੇ ਹੁਣ ਵੀ ਇਹ ਦੋਹੇ ਟਾਈਮ 6 ਕਿਲੋ ਦੁੱਧ ਦੇਈ ਜਾਂਦੀ ਹੈ, 3 ਕਿਲੋ ਆਥਣੇ, 3 ਕਿਲੋ ਸਵੇਰੇ। ਤੇ ਇਹਦੀ ਪਿਛਲੇ ਸੂਏ ਦੀ ਕੱਟੀ ਹੈਗੀ ਹੈ, ਮਤਲਬ ਜਿਹੜੇ ਹੁਣ ਵਾਲੀ ਕੱਟੀ ਹੈਗੀ, ਜਿਹੜੀ ਉਹ ਬਾਹਰ ਬੈਠੀ ਹੈ, 75 77 ਬੁੱਲ ਦੀ ਹੈ ਜਿਹੜੀ, ਉਹ ਵਾਲੀ ਇਹਦੀ ਕੱਟੀ। ਤੇ ਇੱਕ ਇਹਦੀ ਝੋਟੀ ਉਹ ਹੈ ਜਿਹੜੀ ਉਹ ਪਹਿਲ ਤੇ ਵਿਖਾਈ ਹੈ ਤੁਹਾਨੂੰ, ਜਿਹੜੀ ਉਹ ਖੜੀ ਹੈ, ਇੱਕ ਉਹ ਹੈ ਇਹਦੀ ਕੱਟੀ। ਤੇ ਆਪਣੇ ਆਹ ਕਰਮਾਂ ਵਾਲੀ ਨੇ ਬਹੁਤ ਵਾਧਾ ਕੀਤਾ ਆਪਣੇ ਘਰੇ। ਇਹਨੇ ਹੁਣ ਲਗਾਤਾਰ ਹੁਣ ਹਲੇ ਤੱਕ ਸੱਤ ਕੱਟੀਆਂ ਤੇ ਤਿੰਨ ਕੱਟੇ ਦਿੱਤੇ ਹੋਏ ਐ। ਹੁਣ ਦੇਖੋ ਕੀ ਦਿੰਦੀ ਹੈ। ਚਲੋ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ ਮੇਰੇ ਚੈਨਲ ਤੇ ਨਵੇਂ ਹੋ। ਧੰਨਵਾਦ ਜੀ ਵੀਡੀਓ ਐਂਡ ਤੱਕ ਦੇਖਣ ਲਈ। Thank you.
ਆਹ ਸਾਡਾ ਬਾਗਲ, ਇੱਥੇ ਤੜਕੇ ਖੜਦੇ ਆ। ਆਹ ਸਾਡੇ ਖੁਰਲੇ, ਇੱਥੇ ਬਾਗਲ ਚਰਾ ਕੇ ਖੜਦੇ ਆ। ਆਹ ਸਾਡਾ ਸ਼ੈਲਟਰ, ਇੱਥੇ ਆਥਣ ਖੜਦੇ ਆ। ਸਾਰਾ ਛੋਟੇ ਪਸ਼ੂਆਂ ਦਾ ਘਰ ਹੈ।